ਚੱਲ ਮਾੜਾ ਮੋਟਾ ਤੂੰ ਵੀ ਸਹਾਰਾ ਲਾ।
ਚੱਲ ਮੈਂ ਮੰਜਾ ਫੜੀ ਖੜਾ, ਹੋਰ ਮੈਂ ਦੱਸ ਕੀ ਕਰਾਂ?
ਇਹ ਫਿਰ ਪੈਣ ਨੂੰ ਤਾਂ ਉਹਦੀ ਖਿੱਚ ਕੇ ਲੈ ਜਾ ਕਰੇਗਾ ਭਰਾਵਾ।
ਕਿਉਂ, ਪੈਣਾ ਸੌਖਾ, ਬੁਣਨਾ ਔਖਾ ਹੈ।
ਦੇਖ। ਹਾਂ, ਪੈਣਾ ਤਾਂ ਸੌਖਾ ਹੈ।
ਇਹਨੂੰ ਇਹਨੂੰ ਇਹ- ਇਹਨੂੰ ਕਹਿੰਦੇ ਕੀ ਹੁੰਦੇ ਨੇ ਅੰਬੋ?
ਕਿਹਨੂੰ?
ਜਿਹੜਾ ਆਤਾ ਹੁਣ ਰੱਸੀ ਜੀ ਵੱਟੀ ਆ।
ਕਿਉਂ, ਇਹ ਮੱਲ ਪਾਇਆਗਾ।
ਇਹਨੂੰ ਮੱਲ ਕਹਿੰਦੇ ਹੁੰਦੇ ਨੇ?
ਹਾਂ।
ਠੀਕ ਹੈ।
ਸਾਰਾ ਕੁਛ ਇਸੇ ਚ ਹੀ ਹੈ। ਜਿਹੜਾ ਕੁਛ ਹੈਗਾ।
ਠੀਕ ਹੈ, ਠੀਕ ਹੈ, ਠੀਕ ਹੈ।
ਹਾਂ, ਉਦੋਂ ਵੱਧ ਕੁਛ ਹੈਗਾ ਜਿਹੜਾ ਆਪਾਂ ਤਾਣਾ ਪਾਵਾਂਗੇ, ਪੇਟਾ ਪਾਵਾਂਗੇ।
ਠੀਕ ਹੈ।
ਠੀਕ ਆ।
ਠੀਕ ਹੈ।
ਹੋਰ।
ਤੇ ਤੈਨੂੰ ਇਹ ਮੰਨ ਲਾ ਮੰਜਾ ਸ- ਸਾਰਾ ਤੂੰ ਕਿੰਨੇ ਟਾਈਮ ਚ ਬੁਣ ਦੇਂਗੀ ਜੇ ਬੁਣਨਾ ਪਿਆ ਇਹ ਹੁਣ?
ਇਹ ਤਾਂ ਲੱਗ ਜਾਣਗੇ ਦੋ ਦਿਨ।
ਮੰਜੇ ਤੇ?
ਹਾਂ।
ਅੱਛਾ।
ਮੈਂ ਕੁੰਡੀਆਂ ਦਾ ਭਰੂ।
ਠੀਕ ਆ, ਇੱਥੇ ਬਹਿ ਜਾ ਅੰਬੋ, ਡਿੱਗਣਾ ਪਈ ਪੀੜੀ ਤੇ ਬਹਿ ਜਾ।
ਨਾ ਕਾਹਨੂੰ ਡਿੱਗਦੀ ਤਾਂ ਮੈਂ ਕਾਹਨੂੰ, ਮੈਂ ਰੋਜ਼ ਦੀ ਕੰਮ ਹੈ ਪੁੱਤ ਮੇਰਾ ਇਹ।
ਠੀਕ ਆ, ਠੀਕ ਆ, ਠੀਕ ਆ।
ਕੋਈ ਇੱਕ ਦਿਨ ਦਾ ਨਹੀਂ ਹੈਗਾ।
ਠੀਕ ਆ, ਠੀਕ ਆ, ਠੀਕ ਆ।
ਹਾਂ, ਐਂ ਕਰੀ, ਮ, ਪੰਜ ਸੱਤ ਬੁਣੇ ਪਏ ਨੇ ਮੇਰੇ ਮੰਜੇ ਇਹ।
ਹੂੰ। ਅੱਛਾ।
ਉਹ ਮੈਂ ਬਕਾਊ ਵੀ ਹੈ ਮੰਜੇ, ਹਾਂ।
ਅੱਛਾ। ਨਾ ਹੁਣ ਮੇਰੀ ਗੱਲ ਸੁਣੋ, ਤੂੰ ਬਣਾ ਕੇ ਵੇਚਦੀ ਆ, ਹੁਣ ਲੋਕਾਂ ਦੀ ਬਹੂ ਆਪ ਨਹੀਂ ਬੁਣਦੀ ਹੈਗੀਆਂ ਮੰਜੇ?
ਉਹ ਭਰਾਵਾ ਮੱਲ ਨਹੀਂ ਪਾਉਣਾ ਆਉਂਦਾ।
ਵੀ ਅੱਜ ਕੱਲ੍ਹ ਦੇ ਨੂੰ ਮੱਲ ਨਹੀਂ ਪਾਉਣਾ ਆਉਂਦਾ।
ਨਾ, ਮੱਲ ਨਹੀਂ ਪਾਉਣਾ ਆਉਂਦਾ।
ਇਹ ਤਾਂ ਕਿੱਡੀ ਕੁ ਗੱਲ ਆ ਅੰਬੋ।
ਐਂ ਕਰ ਫਿਰ, ਤੂੰ ਆਪਦੇ ਘਰ ਵਾਲੀ ਕੁੜੀ ਨੂੰ ਬੁਲਾ, ਉਹਨੂੰ ਪੁੱਛ ਲੈਨੇ ਵੀ ਆ ਮੱਲ ਪਾ ਦੇਗੀ।
ਹਾਂ। ਅੱਛਾ ਜੀ।
ਹਾਂ, ਤੂੰ ਐ ਪੁੱਛ ਲਈ ਵੀ ਆਹ ਮੰਜਾ ਬੁਣਨਾ ਹੈ, ਅੰਦਰਲੇ ਘੇਰੇ ਦਾ, ਬਾਹਰਲੇ ਘੇਰੇ ਦਾ, ਵੀ ਜੀ ਪਾ ਦੇ, ਵੀ ਪਾ ਦੂਗੀ ਜੀ।
ਠੀਕ ਹੈ। ਅੱਛਾ। ਅੱਛਾ।
ਹਾਂ।
ਇਹ 'ਚ ਵੀ ਕਲਾਕਾਰੀ ਹੁੰਦੀ ਆ?
ਹਾਂ, ਇਹਦੇ ਚ ਵੀ ਕਲਾਕਾਰੀ ਹੁੰਦੀ ਹੈ।
ਠੀਕ ਹੈ।
ਹਾਂ, ਦੇ ਗੋਲ ਘੇਰੇ ਦੇ ਨਾਲ ਅੰਦਰ ਉੱਥੇ ਬਣ ਜਾਂਦੀ ਆ ਡੱਬੀ ਚੌਰਸ।
ਹੂੰ। ਹਾਂ ਹਾਂ।
ਹੈਂ, ਉਹ ਡੱਬੀ ਨਹੀਂ ਬਣਾ ਸਕਦੀਆਂ ਹੁਣ ਤਾਂ।
ਹਾਂ। ਠੀਕ ਹੈ।
ਇੱਕ ਚੱਕ ਲਈ ਰੱਸੀ, ਇੱਕ ਦੱਬ ਲਈ, ਇੱਕ ਚੱਕ ਲਈ, ਇੱਕ ਦੱਬ ਲਈ।
ਮਤਲਬ ਤੇਰਾ ਕਹਿਣ ਤੋਂ ਮਤਲਬ ਆ ਵੀ ਅੱਜ ਕੱਲ੍ਹ ਦੀਆਂ ਨੂੰ ਕੰਮ ਘੱਟ ਆਉਂਦਾ।
ਆਉਂਦਾ ਹੈ।
ਕਿਉਂ ਘੱਟ ਕਾਹਤੋਂ ਆਉਂਦਾ, ਕਾਰਨ ਕੀ ਆ?
ਉਹ ਅੱਜ ਕੱਲ੍ਹ ਕੁਛ ਤਾਂ ਪੜ੍ਹਾਈ ਹੋ ਗਈ ਪੁੱਤ।
ਹਾਂ।
ਠੀਕ ਹੈ।
ਹਾਂ।
ਕੁਛ ਆਪਾਂ ਵੜ ਗਿਆ ਮੋਬਾਈਲਾਂ 'ਚ।
ਹਾਂ।
ਕੁਛ ਆਪਾਂ ਪੜ੍ਹ ਕੇ ਗਾਹਾਂ ਕੈਨੇਡਾ ਪਹੁੰਚਦੇ ਆਂਗੇ।
ਹਾਂ। ਅੱਛਾ।
ਹਾਂ, ਇਹ ਇਹ ਚੱਕਰ ਹੈ ਪੁੱਤ। ਪਹਿਲਾਂ ਵਾਲੀਆਂ ਬੁੜੀਆਂ ਨਰਮਾ ਚੁਗਣ ਵਗ ਜਾਂਦੀਆਂ, ਕਪਾਹ ਚੁਗਣ ਵਗ ਜਾਂਦੀਆਂ।
ਠੀਕ ਆ, ਠੀਕ ਆ। ਹਾਂ। ਹਾਂ।
ਫੇਰ ਕੀ ਕਰਦੀਆਂ, ਹਾੜ ਸਿਆਲ 'ਚ ਰੂੰ ਕਰਾ ਲਿਆਉਂਦੀਆਂ, ਕੱਤਦੀਆਂ, ਸੂਤ ਨੂੰ ਰੰਗਦੀਆਂ, ਸੋਪ ਪਾ ਲੈਂਦੀਆਂ।
ਹੂੰ। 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 ਅੱਛਾ।
ਹਾਂ। ਅੱਧੀ ਉਹ ਦੋ ਪੂਣੀਆਂ ਤੇਰੀਆਂ, ਦੋ ਪੂਣੀਆਂ ਮੇਰੀਆਂ।
ਸੋਪ ਕੀ ਹੁੰਦਾ? ਹਾਂ। ਹਾਂ।
ਫਿਰ ਉਹ ਤੈਨੂੰ ਸਿੱਟਦੀ ਆ ਦੋ ਪੂਣੀਆਂ, ਦੋ ਮੇਰੀਆਂ। ਦਬਾ ਦਬਾ ਮੈਂ ਤਾਂ ਕੱਤਤਾ, ਤੇਰੇ ਕੋਲ ਏਡਾ ਢੇਰ ਲਾਤਾ।
ਅੱਛਾ।
ਮੈਂ ਆਪਦੀਆਂ ਤਾਂ ਕੱਤਤੀਆਂ ਸਾਰੀਆਂ, ਤੇਰੇ ਸਿਰ ਮੈਂ ਬਾਜੀ ਚੜਾਤੀ।
ਅੱਛਾ। ਅੱਛਾ। ਅੱਛਾ, ਐਂ ਮਤਲਬ ਕਿ ਬਾਜ਼ੀਆਂ ਹੁੰਦੀਆਂ ਤੀਗੀਆਂ।
ਹਾਂ, ਜਿਵੇਂ ਹੁਣ ਤਾਂਸ ਤੇ ਬਾਜੀ ਹੈ, ਐਸ ਲੋੜ ਤੇ ਗੁੱਡਿਆਂ ਦੀ ਵੀ ਬਾਜੀ ਹੁੰਦੀ ਸੀ ਪੁੱਤ, ਸੂਤ ਕੱਤਣ ਦੀ ਵੀ।
ਹਾਂ। ਠੀਕ ਆ, ਠੀਕ ਆ, ਠੀਕ ਆ। ਫਿਰ ਇਕੱਠੀਆਂ ਕੁੜੀਆਂ ਹੋ ਕੇ ਬਹਿੰਦੀਆਂ ਹੁੰਦੀਆਂ ਹੈ?
ਹਾਂ, ਇਕੱਠੀਆਂ ਕੁੜੀਆਂ ਸੋਪ ਪਾ ਲੈਂਦੀਆਂ, ਕੋਈ ਚਿੜੀ ਚਾਦਰਾ ਕੱਢ ਲੈਂਦੀ।
ਅੱਛਾ।
ਹੁਣ ਕੋਈ ਜਾਣਦੀ ਹੈ ਚਾਦਰਾ ਕੱਢਣ?
ਅੱਛਾ। ਨਾ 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 ਨਾ।
ਹੁਣ ਤਾਂ ਕੱਲਾ ਉਹ ਗੀ ਗੀਤ ਹੀ ਰਹਿ ਗਏ ਕੱਲਾ।
ਸੂਈ 'ਚ ਧਾਗਾ ਪਾਉਣ ਨਹੀਂ ਜਾਂਦੇ ਨਾ, ਉਹ ਗੀਤ ਵੀ ਨਹੀਂ ਆਉਂਦੇ ਪੁੱਤ।
ਅੱਛਾ ਜੀ।
ਨਾ, ਹੁਣ ਤਾਂ ਗੀਤ ਵੀ ਨਹੀਂ ਆਉਂਦੇ ਗੇ। ਹੁਣ ਤਾਂ ਆਹ ਚੱਲ ਪਏ ਡੀਜੇ, ਇਹ ਡੀਜਿਆਂ ਤੇ ਗੀਤ ਚੱਲਦੇ ਆ, ਅੱਗੇ ਵਾਲੇ ਗੀਤ ਨਹੀਂ ਰਹੇ ਬੁੜੀਆਂ।
ਠੀਕ ਹੈ। ਹਾਂ। ਅੱਗੇ ਵਾਲੇ ਗੀਤ ਨਹੀਂ ਰਹੇ ਹਨਾ, ਜਿਹੜੀਆਂ ਬੁੜੀਆਂ ਇਕੱਠੀਆਂ ਹੋ ਕੇ ਗਾਉਂਦੀਆਂ ਹੁੰਦੀਆਂ ਹਨਾ।
ਹਾਂ, ਹੁਣ ਤੂੰ ਐ ਕਰ, ਕਿਸੇ ਦੇ ਪ੍ਰਾਹੁਣੇ ਨੂੰ ਮਖੌਲ ਕਰਨ ਲੱਗ ਜਾ, ਕੁੜੀ ਨੂੰ ਛੱਡ ਕੇ ਭੱਜ ਜਾਂਦਾ ਹੈ।
ਹਾਂ। ਹਾਂ। ਆਹ ਤਾਂ ਗੱਲ ਹੈਗੀ ਆ।
ਹੈਗੀ ਹੈ ਨਾ?
ਹਾਂ।
ਅੱਗੇ ਬੁੜਿਆਂ ਨੂੰ ਗਾਲਾਂ ਦੇ ਜੰਨ ਛਡਾਉਂਦੇ ਹੈਂ, ਫੇਰ ਭਾਈ ਰੋਟੀ ਖਾ ਰੋਟੀ ਖਾਂਦੇ ਉਹ।
ਹਾਂ। ਹਾਂ। ਅੱਛਾ।
ਹੁਣ ਤਾਂ ਕੋਈ ਜੰਨ ਨਹੀਂ ਛਡਾਉਂਦੇ, ਕੋਈ ਕੁਛ ਹੋਰ ਨਹੀਂ। ਉਹ ਐਂ ਚੁੰਨੀ ਫੜ ਲੈਂਦੇ ਆ, ਮੂੰਹ 'ਚ ਪਤਾਸਾ ਪਾਇਆ, ਚੱਲ ਬਸ।
ਹੂੰ।
ਅੱਗੇ ਤਾਂ ਐ ਪਤਾਸਾ ਪਾਉਂਦੇ, ਆਪਦੇ ਮੂੰਹ 'ਚ ਹੀ ਪਾ ਲੈਂਦੇ, ਪ੍ਰਾਹੁਣੇ ਦੇ ਮੂੰਹ 'ਚ ਨਹੀਂ ਸੀ।
ਹਾਂ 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 ਹੁਣ ਤਾਂ ਬੇਇੱਜ਼ਤੀ ਮੰਨ ਜਾਂਦਾ ਅਗਲਾ।
ਹਾਂ, ਹੁਣ ਤਾਂ ਕਹਿੰਦੇ ਵੀ ਮੇਰੀ ਬੇਇੱਜ਼ਤੀ ਕਰਤੀ।
ਫਿਰ ਕੁਛ ਗੱਲ ਅੰਬੋ ਐਂ ਵੀ ਆ ਨਾ, ਅੱਗੇ ਆਪਦਾ ਦਾਜ ਆਪ ਨੂੰ ਹੀ ਤਿਆਰ ਕਰਨਾ ਪੈਂਦਾ ਹੁੰਦਾ ਸੀਗਾ।
ਹਾਂ, ਹੁਣ ਤਾਂ ਬਣਿਆ ਬਣਾਇਆ ਦਾਜ ਪੁੱਤ ਵਾਧੂ ਹੈ, ਲੋੜ ਹੀ ਨਹੀਂ,
ਹੁਣ ਤਾਂ ਦਾਜ ਦੀ ਲੋੜ ਹੀ ਨਹੀਂ। ਹੁਣ ਤਾਂ ਦਾਜ ਮੁੰਡੇ ਨੂੰ ਦੇਣਾ ਪੈਂਦਾ ਹੈ।
ਦੇਣਾ ਪੈਂਦਾ। ਅੱਗੇ ਕੁੜੀ ਤੋਂ ਮੰਗਦੇ, ਕੁੜੀ ਵਾਲਿਆਂ ਤੋਂ ਕੁੜੀ ਵਾਲਿਆਂ ਤੋਂ ਮੰਗਦੇ, ਇੰਨਾ ਦਾਜ ਚਾਹੀਦਾ, ਜੋੜੀ ਘੋੜੀ ਚਾਹੀਦੀ ਹੈ।
ਕੁੜੀ ਵਾਲਿਆਂ ਤੋਂ ਮੰਗਦੇ ਹੁੰਦੇ। ਹਾਂ। ਹਾਂ। ਹਾਂ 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 ਹਾਂ।
ਹੁਣ ਨਹੀਂ, ਹੁਣ ਤਾਂ ਮੁੰਡੇ ਵਾਲੇ ਤੋਂ ਲੈਂਦੇ ਆ।
ਮੁੰਡੇ ਵਾਲੇ ਤੋਂ ਲੈਂਦੇ ਆ ਤੇ ਦਰੀਆਂ ਦੁਰੀਆਂ ਜਾਂ ਤਾਣੇ ਬੁਣਨੇ ਪੈਂਦੇ ਹਨਾ, ਉਹ ਕੰਮ ਤਾਂ ਹੁਣ ਖਤਮ ਹੀ ਹੋ ਗਏ।
ਹਾਂ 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 ਉਹ ਤਾਂ ਖਤਮ ਹੋ ਗਿਆ ਪੁੱਤ, ਉਹ ਤਾਂ ਵਾਧੂ ਖਤਮ ਹੋ ਗਿਆ।
ਵੀ ਟਾਈਮ ਉਹ ਤਾਣੇ ਬੁਣਨ ਵਾਲਾ ਵਧੀਆ ਤੀ ਅੱਜ ਵਾਲਾ ਮੁੱਲ ਦਾ ਜਿਹੜਾ ਸਮਾਨ ਲੈਂਦੇ ਨੇ ਅੱਜ ਵਾਲਾ ਵਧੀਆ।
ਉਹ ਪੁੱਤ ਉਹ ਪਹਿਲਾਂ ਵਾਲਾ ਕੰਮ ਹੁਣ ਤਾਂ ਦੇਖ ਮਤਲਬ ਹੈ ਕੋਠੀਆਂ ਪੈ ਗਈਆਂ, ਬੈੱਡ ਅੰਦਰ ਹੀ ਜੜ ਦਿੰਦੇ ਹੈਗੇ।
ਹੂੰ। ਟਿਕ ਕੇ ਹਾਂ।
ਹੁਣ ਇਹਨਾਂ ਦੀ ਕੋਈ ਲੋੜ ਨਹੀਂ।
ਠੀਕ।
ਲੋੜ ਤਾਂ ਮੇਰੇ ਵਰਗਿਆਂ ਨੂੰ ਹੈ, ਕਿਉਂ ਖਿੱਚ ਕੇ ਮੰਜਾ ਉੱਥੇ ਲੈ ਕੇ ਜਾਣਾ, ਦੋ ਪ੍ਰਾਹੁਣੇ ਆ ਗਏ ਉਹਨਾਂ ਨੂੰ ਡਾਹੁਣਾ। ਉਹ ਲੋੜ ਤਾਂ ਇਹਦੀ ਵੀ ਹੈ, ਚਾਹੇ ਤਾਂ ਕੋਠੀ ਪਾ ਲਈ, ਲੋੜ ਇਹਦੀ ਵੀ ਹੈ ਪੁੱਤ।
ਠੀਕ ਹੈ। ਹਾਂ। ਠੀਕ ਹੈ।
ਧੁੱਪੇ ਮੰਜਾ ਡਾਹ ਤਾਂ ਲਵੇਂਗਾ, ਬੈੱਡ ਤਾਂ ਨਹੀਂ ਚੱਕ ਸਕਦਾ ਤੂੰ।
ਹਾਂ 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 ਹਾਂ। ਨਾ।
ਇਹਦੀ ਵੀ ਲੋੜ ਹੈਗੀ, ਇਹ ਵੀ ਜ਼ਰੂਰੀ ਹੈ।
ਹੂੰ। ਠੀਕ ਹੈ।
ਹਾਂ,
ਫਿਰ ਇਹ ਲੋੜ ਜੇ ਇਹਨਾਂ ਦੀ ਲੋੜ ਆ, ਇਹ ਬੁਣਨ ਵਾਲੀਆਂ ਦੀ ਵੀ ਲੋੜ ਆ, ਬੁਣਨ ਵਾਲੀਆਂ ਵੀ ਹੋਣ।
ਹੁਣ ਪੈਸਾ ਕੰਮ ਕਰਦਾ ਪੁੱਤ, ਪੈਸਾ ਕੰਮ ਕਰਦਾ।
ਠੀਕ ਹੈ। ਬਣੀ ਬਣਾਈ ਚੀਜ਼ ਮਿਲਦੀ ਆ।
ਹਾਂ, ਹੁਣ ਤੂੰ ਆਹ ਦੇਖ, ਮੈਂ ਆਹ ਤੇਰਾ ਮੰਜਾ ਭਰੂੰ, ਠੀਕ ਹੈ, ਮੈਂ ਦੋ ਦਿਨਾਂ 'ਚ ਭਰੂੰ, ਮੈਂ ਤੇਥੋਂ ਰੁਪਈਆ ਪੰਜ ਸੌ ਲਊ।
ਰੈਡੀਮੇਡ ਜਿਹੜਾ ਬਣੀ ਬਣਾਈ। ਹਾਂ। ਹੂੰ। ਠੀਕ ਹੈ।
ਕਿਉਂ ਮੈਂ ਆਪਦੇ ਘਰੇ ਚਾਹ ਵੀ ਪੀਊਂ, ਮੈਂ ਆਪਦੇ ਘਰੇ ਰੋਟੀ ਵੀ ਖਾਊਂ, ਜੋ ਮੈਨੂੰ ਟਾਈਮ ਲੱਗੂਗਾ ਉਦੋਂ ਮੈਂ ਬੁਣ ਦਿਆ ਕਰੂੰ।
ਹਾਂ। ਹੂੰ। ਠੀਕ ਹੈ।
ਠੀਕ ਹੈ, ਸੂਤ ਵੀ ਤੇਰਾ, ਮੰਜਾ ਵੀ ਤੇਰਾ, ਮੈਂ ਉਹਦੀ ਬਣਾਈ ਬਣਾਈ ਲੈਣੀ ਹੈ ਪੁੱਤ।
ਠੀਕ ਠੀਕ। ਠੀਕ ਆ ਠੀਕ ਆ ਠੀਕ ਹੈ ਠੀਕ ਹੈ।
ਠੀਕ ਹੈ, ਅੱਗੇ ਬਾਹਰ ਬਾਹਰ ਅੰਦਰ ਜਾਂਦੇ ਕੋਈ ਮਿਹਨਤ ਨਹੀਂ ਸੀ, ਕਿਉਂ ਅਮਣ ਮੱਤੀਆਂ ਚੀਜ਼ਾਂ ਹੁੰਦੀਆਂ ਸੀ।
ਹੂੰ। ਹੂੰ।
ਹੁਣ ਉਹ ਗੱਲ ਨਹੀਂ ਹੈਗੀ ਗੀ, ਬਦਲ ਗਿਆ।
ਹਾਂ। ਠੀਕ, ਜ਼ਮਾਨਾ ਬਦਲ ਗਿਆ। ਜ਼ਮਾਨਾ ਬਦਲ ਕੇ ਵੀ ਵਧੀਆ ਹੀ ਆਇਆ, ਕੋਈ ਮਾੜਾ ਤਾਂ ਨਹੀਂ ਆਇਆ।
ਵਧੀਆ ਤਾਂ ਆ ਗਿਆ, ਮਾੜਾ ਤਾਂ ਐ ਹੋ ਗਿਆ ਪੁੱਤ,
ਹਾਂ ਕਿ ਮਾੜਾ? ਹਾਂ।
ਕੁੜੀਆਂ ਦੀ ਪੈ ਗਈ ਘਾਟ, ਮੁੰਡੇ ਹੋ ਗਏ ਵਾਧੂ।
ਹੂੰ। ਹਾਂ।
ਹੁਣ ਆਪਾਂ ਨੂੰ ਕੋਈ ਕੁੜੀ ਵੀ ਨਹੀਂ ਲੱਭਦੀ
ਆਹ ਗੱਲ ਤਾਂ ਹੈਗੀ ਆ।
ਹੈਗੀ ਕਿ ਨਹੀਂ?
ਹੂੰ।
ਹੁਣ ਮੇਰੇ ਦੋ ਮੁੰਡੇ ਨੇ,
ਹੂੰ।
ਕੁੜੀ ਮੇਰੇ ਹੈ ਹੀ ਨਹੀਂ। ਮੈਂ ਤਾਂ ਆਪਦੇ ਨੂੰ ਭਾਲਦੀ ਵੀ ਮੇਰਾ ਨੂੰ ਰਿਸ਼ਤਾ ਹੋਵੇ, ਜੇ ਗਾਹਾਂ ਅਗਲੇ ਦੇ ਕੁੜੀ ਹੋਊ ਫੇਰ ਹੀ ਰਿਸ਼ਤਾ ਹੋਊ।
ਹੂੰ। ਹਾਂ। ਬਸ ਬਸ ਬਸ।
ਠੀਕ ਆ।
ਹੂੰ।
ਹੋਰ ਪੁੱਤ ਤੂੰ ਹੁਣ ਐ ਕਰ, ਮੈਂ ਹੁਣ ਮੰਜਾ ਭਰਦੀ ਆਂ, ਮੈਂ ਇਹਦੇ 'ਚ ਤਾਣਾ ਪਾਉਣੀ ਹੈ ਹੈਂ, ਤੇ ਆਪਾਂ ਫੇਰ ਗੱਲ ਕਰਾਂਗੇ।
ਹੂੰ। ਹੂੰ। ਠੀਕ ਹੈ। ਹੂੰ। ਠੀਕ ਹੈ ਜੀ।
ਹਾਂ।